ਬਾਕੀ ਗਰੁੱਪਾਂ ਦੇ ਵਿੱਚ ਸ਼ੇਅਰ ਕਰਨਾ ਨਾ।
ਕਿਸੇ ਨੇ ਏਅਰਪੋਰਟ ਜਾਂ ਹੋਰ ਕਾਰੋਬਾਰੀ ਜਾਣਾ, ਅੱਜ ਜੋ ਉੱਥੇ ਜਿਹੜੇ ਲੋਕਾਂ ਨੂੰ ਤਕਲੀਫਾਂ ਹੋ ਰਹੀਆਂ ਹੈ, ਮੈਂ ਸਮਝਦਾ ਇਹ ਬਹੁਤ ਵੱਡਾ ਇਹਨਾਂ ਦਾ ਵੀ ਰੋਲ ਹੈ। ਇਹ ਬੜੀ ਸ਼ਰਮ ਦੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਵਾਸਤੇ ਤੇ ਸੁਨੀਲ ਜਾਖੜ ਜੀ ਵਾਸਤੇ, ਜੋ ਆਪਦਾ ਬਣਦਾ ਰੋਲ ਉਹਦਾ ਨਹੀਂ ਕਰ ਰਹੇ। ਭਾਜਪਾ ਆਗੂਆਂ ਦੇ ਘਰਾਂ ਮੂਹਰੇ ਕੱਲ੍ਹ ਨੂੰ ਅਸੀਂ 11 ਤੋਂ 2 ਧਰਨਾ ਲਾਵਾਂਗੇ, ਤਾਂ ਕਿ ਇਹ ਖਾਂਦੇ ਪੰਜਾਬ ਦਾ ਤੇ ਪੰਜਾਬ ਦੀ ਗੱਲ ਨਹੀਂ ਕਰਦੇ। ਓਨਾ ਚਿਰ ਟਿਕਾਂਗੇ ਨਹੀਂ, ਸੜਕਾਂ ਤੇ ਰਹਾਂਗੇ। ਜਿਹੜੇ ਭਾਜਪਾ ਦੇ ਆਗੂ ਅੱਜ ਖੁੱਡਾਂ 'ਚ ਵੜੇ ਬੈਠੇ ਆ, ਆਪਦਾ ਬਣਦਾ ਫਰਜ਼ ਨਹੀਂ ਨਿਭਾਉਂਦੇ, ਅਸੀਂ ਇਹਨਾਂ ਨੂੰ ਖੁੱਡਾਂ 'ਚੋਂ ਕੱਢ ਕੇ ਇੱਥੇ ਲੈ ਕੇ ਆਵਾਂਗੇ। ਅਮਰਿੰਦਰ ਸਿੰਘ ਜੀ ਉਹਨਾਂ ਤੋਂ, ਸੁਨੀਲ ਕੁਮਾਰ ਜਾਖੜ ਜੀ ਤੋਂ, ਜੋ ਭਾਜਪਾ ਪੰਜਾਬ ਦੇ ਪ੍ਰਧਾਨ ਨੇ, ਇਹ ਬੜੀਆਂ ਗੱਲਾਂ ਕਿਸਾਨਾਂ ਦੇ ਹੱਕ 'ਚ ਕਰਦੇ, ਅੱਜ ਚੁੱਪ ਕਿਉਂ ਹੈ? ਇਹ ਕੀ ਗੱਲ, ਇੰਨੇ ਭਾਜਪਾ ਦੀ ਲੀਡਰਸ਼ਿਪ ਤੋਂ ਡਰ ਕਿਉਂ? ਸੱਚ ਬੋਲਣ ਦੀ ਜੁਰਤ ਕਿਉਂ ਨਹੀਂ ਰੱਖਦੇ? ਸੱਚ ਕਹਿਣਾ ਚਾਹੀਦਾ ਇਹਨਾਂ ਨੂੰ। ਇਹਨਾਂ ਨੂੰ ਘਰਾਂ 'ਚੋਂ ਕੱਢਿਆ ਜਾ ਸਕੇ, ਅੱਜ ਲੁਕੇ ਬੈਠੇ ਆ। ਉਹ ਤਾਂ ਇੱਥੇ ਟਾਰਾ ਮਾਰਦੇ ਵੀ ਸਾਡੇ ਫਲਾਨੇ ਹਾਈ ਕਮਾਂਡ ਨਾਲ ਸਾਡੀ ਠੀਕ ਆ, ਮੋਦੀ ਸਾਡੀ ਐਂ ਗੱਲ ਸੁਣਦੇ ਆ। ਇਹ ਡਬਲ ਰੋਲ ਨਾ ਕਰਨ, ਆਪਦਾ ਬਣਦਾ ਫਰਜ਼ ਨਿਭਾਉਣ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary. ਕਿਸਾਨਾਂ ਦੇ ਮੌਜੂਦਾ ਅੰਦੋਲਨ ਨੂੰ ਲੈ ਕੇ ਭਾਜਪਾ ਦੀ ਚੁੱਪ ਤੇ ਅੱਜ Faridkot ਜ਼ਿਲ੍ਹਾ ਕਾਂਗਰਸ ਦੇ ਪ੍ਰਧਾਨ ਨਵਦੀਪ ਸਿੰਘ ਬੱਬੂ ਬਰਾੜ ਨੇ ਵੱਡਾ ਹਮਲਾ ਕੀਤਾ ਹੈ। ਉਹਨਾਂ ਕਿਹਾ ਕਿ ਭਾਜਪਾ ਦੇ ਵੱਡੇ ਆਗੂ ਸੁਨੀਲ ਜਾਖੜ ਤੇ ਕੈਪਟਨ ਅਮਰਿੰਦਰ ਸਿੰਘ ਵਰਗੇ ਜਿਹੜੇ ਨਿੱਕੀ ਨਿੱਕੀ ਗੱਲ ਤੇ ਲਾਈਵ ਹੋ ਕੇ ਹਰ ਰੋਜ਼ ਕਮੈਂਟ ਦਿੰਦੇ ਸੀ, ਹਰ ਰੋਜ਼ ਗੱਲਾਂ ਕਰਦੇ ਸੀ, ਅੱਜ ਚੁੱਪ ਆ ਤੇ ਖੁੱਡਾਂ 'ਚ ਵੜ ਕੇ ਬੈਠੇ ਆ। ਉਹਨਾਂ ਕਿਹਾ ਕਿ ਇਹਨਾਂ ਨੂੰ ਹੁਣ ਖੁੱਡਾਂ 'ਚੋਂ ਕੱਢਣ ਲਈ ਕਾਂਗਰਸ ਕੰਮ ਕਰੇਗੀ ਤੇ ਮੁੱਢਲੇ ਤੌਰ ਤੇ ਇੱਕ ਵੱਡਾ ਐਕਸ਼ਨ ਕਾਂਗਰਸ ਨੇ ਉਲੀਕਿਆ ਹੈ, ਜਿਸ ਤਹਿਤ ਕੱਲ੍ਹ ਸ਼ੁੱਕਰਵਾਰ ਨੂੰ ਪੂਰੇ ਪੰਜਾਬ ਦੇ ਵਿੱਚ ਭਾਜਪਾ ਆਗੂਆਂ ਦੇ ਘਰਾਂ ਅੱਗੇ ਧਰਨੇ ਦਿੱਤੇ ਜਾਣਗੇ। ਜਿੰਨੀ ਦੇਰ ਭਾਜਪਾ ਆਗੂ ਕਿਸਾਨਾਂ ਦੇ ਇਸ ਅੰਦੋਲਨ ਬਾਰੇ, ਕਿਸਾਨਾਂ ਦੀਆਂ ਮੰਗਾਂ ਬਾਰੇ ਆਪਣੀ ਹਾਈ ਕਮਾਂਡ ਨਾਲ ਗੱਲ ਨਹੀਂ ਕਰਦੇ, ਓਨਾ ਚਿਰ ਇਹ ਸੰਘਰਸ਼ ਜਾਰੀ ਰਹੇਗਾ।
13 ਮਹੀਨਿਆਂ ਦੇ ਦੌਰਾਨ 700 ਦੇ ਨੇੜੇ ਕਿਸਾਨ ਸ਼ਹੀਦ ਹੋਇਆ। ਮੀਂਹ ਹਨੇਰੀ 'ਚ ਉੱਥੇ ਟਰਾਲੀਆਂ 'ਚ, ਤੰਬੂਆਂ 'ਚ ਕਿਸਾਨ ਬੈਠੇ ਰਹੇ। ਅਖੀਰੀ ਉੱਥੇ ਰਸ਼ ਵੱਧਦਾ ਰਿਹਾ। ਲੋਕਾਂ ਦੇ ਦਬਾਅ ਦੇ ਥੱਲੇ ਕਿਸਾਨਾਂ ਨਾਲ ਮੀਟਿੰਗਾਂ ਕੀਤੀਆਂ ਕੇਂਦਰ ਦੀ ਸਰਕਾਰ ਦੇ ਮੰਤਰੀਆਂ ਨੇ, ਪਰ ਜੋ ਵਾਅਦੇ ਕੀਤੇ ਇੱਕ ਵੀ ਨਹੀਂ ਲਾਗੂ ਕੀਤਾ। ਚਾਹੇ ਉਹ 'ਚ 700 ਕਿਸਾਨ ਜੋ ਸ਼ਹੀਦ ਹੋਇਆ ਸੀ, ਉਹਨਾਂ ਨੂੰ ਮੁਆਵਜ਼ੇ ਦੀ ਗੱਲ ਸੀ, ਚਾਹੇ MSP, ਜੋ ਮੰਗਾਂ ਸੀਗੀਆਂ ਸਾਰੀਆਂ ਨਾਲ ਸਹਿਮਤੀ ਬਣੀ, ਪਰ ਲਾਗੂ ਇੱਕ ਵੀ ਨਹੀਂ ਕੀਤੀ। ਤੇ ਜੇ ਹੁਣ ਕਿਸਾਨ ਸ਼ਾਂਤਮਈ ਇੱਕ ਧਰਨਾ ਦੇਣ ਲਈ ਦਿੱਲੀ ਜਾ ਰਹੇ ਹੈ ਤੇ ਅੱਜ ਸ਼ੰਭੂ ਤੇ ਖਨੌਰੀ ਬਾਰਡਰ ਤੇ ਜੋ ਹਾਲ ਹੈ, ਮੈਂ ਤਾਂ ਸਮਝਦਾ ਕਿਤੇ ਇੱਕ ਲੋਕਤੰਤਰ ਦੇਸ਼ 'ਚ ਪਹਿਲੀ ਨਹੀਂ ਦੇਖਿਆ। ਸ਼ਰੇਆਮ ਰਬੜ ਦੀਆਂ ਗੋਲੀਆਂ, ਅਥਰੂ ਗੈਸ, ਇੱਥੋਂ ਤੱਕ ਕਿ ਪੰਜਾਬ ਦੇ ਅੰਦਰ ਗੋਲੀਆਂ ਵਰਸਾਈਆਂ ਜਾ ਰਹੀਆਂ, ਜਿੱਥੇ ਮੈਂ ਸਮਝਦਾ ਭਗਵੰਤ ਸਿੰਘ ਮਾਨ ਦੀ ਸਰਕਾਰ ਨੂੰ ਵੀ ਅੱਜ ਸੋਚਣ ਦੀ ਲੋੜ ਹੈ, ਉਹਨੂੰ ਐਕਸ਼ਨ ਲੈਣਾ ਚਾਹੀਦਾ ਹਰਿਆਣੇ ਪੁਲਿਸ ਦੇ ਖਿਲਾਫ। ਜਿਹੜੇ ਵੀ ਅਫਸਰਾਂ ਨੇ ਕਾਰਵਾਈ ਕੀਤੀ, ਉਹਨਾਂ ਤੇ ਸਖਤ ਤੋਂ ਸਖਤ ਪਰਚੇ ਦਰਜ ਕਰਨੇ ਚਾਹੀਦੇ ਹੈ। ਅੱਜ ਉੱਥੇ ਸਾਡੇ ਸੈਂਕੜੇ ਜਿਹੜੇ ਕਿਸਾਨ ਹੈ, ਮਜ਼ਦੂਰ ਹੈ, ਉਹ ਹਸਪਤਾਲਾਂ 'ਚ ਦਾਖਲ ਪਏ ਹੈ। ਕਿਸੇ ਦੀ ਅੱਖ ਚਲੀ ਗਈ, ਕਿਸੇ ਦੀ ਲੱਤ ਟੁੱਟ ਗਈ ਤੇ ਬਹੁਤ ਇਦੂੰ ਮਾੜੀ ਘਟਨਾ ਵਾਪਰ ਨਹੀਂ ਸਕਦੀ।
ਜਿਹੜੇ ਭਾਜਪਾ ਦੇ ਆਗੂ ਆ, ਹਰ ਗੱਲ ਤੇ ਲਾਈਵ ਹੁੰਦੇ ਸੀ, ਅੱਜ ਮੂੰਹ 'ਚ ਕਿਵੇਂ ਘੁੰਗਣੀਆਂ ਪਾਈ ਬੈਠੇ ਆ ਜਾਏ?
ਇਹ ਬਿਲਕੁਲ ਬਿਲਕੁਲ ਤੁਹਾਡਾ ਸਵਾਲ ਸਹੀ ਹੈ। ਅੱਜ ਮੈਂ ਤੁਹਾਡੇ ਮਾਧਿਅਮ ਰਾਹੀਂ ਮੰਗ ਕਰਦਾ ਅਮਰਿੰਦਰ ਸਿੰਘ ਜੀ ਉਹਨਾਂ ਤੋਂ, ਸੁਨੀਲ ਕੁਮਾਰ ਜਾਖੜ ਜੀ ਤੋਂ, ਜੋ ਭਾਜਪਾ ਪੰਜਾਬ ਦੇ ਪ੍ਰਧਾਨ ਨੇ, ਇਹ ਬੜੀਆਂ ਗੱਲਾਂ ਕਿਸਾਨਾਂ ਦੇ ਹੱਕ 'ਚ ਕਰਦੇ, ਅੱਜ ਚੁੱਪ ਕਿਉਂ ਹੈ? ਇਹ ਕੀ ਗੱਲ, ਇੰਨੇ ਭਾਜਪਾ ਦੀ ਲੀਡਰਸ਼ਿਪ ਤੋਂ ਡਰ ਕਿਉਂ? ਸੱਚ ਬੋਲਣ ਦੀ ਜੁਰਤ ਕਿਉਂ ਨਹੀਂ ਰੱਖਦੇ? ਸੱਚ ਕਹਿਣਾ ਚਾਹੀਦਾ ਇਹਨਾਂ ਨੂੰ, ਇਹਨਾਂ ਨੂੰ ਚੰਗਾ ਰੋਲ ਅਦਾ ਕਰਨਾ ਚਾਹੀਦਾ ਤੇ ਜਿਹੜੀਆਂ ਕਿਸਾਨਾਂ ਦੀਆਂ ਸਾਰੀਆਂ ਮੰਗਾਂ ਜਾਇਜ਼ ਆ, ਉਹ ਮੰਨ ਕੇ ਇਹ ਵਿਚਾਰੇ ਆਪਦੇ ਘਰਾਂ ਨੂੰ ਵਾਪਸ ਆ ਜਾਣ। ਤੇ ਜਿਹੜੇ ਹੋਰ ਲੋਕ ਜਿਨ੍ਹਾਂ ਨੇ ਕਿਸੇ ਨੇ ਏਅਰਪੋਰਟ ਜਾਂ ਹੋਰ ਕਾਰੋਬਾਰ ਜਾਣਾ, ਅੱਜ ਜੋ ਉੱਥੇ ਜਿਹੜੇ ਲੋਕਾਂ ਨੂੰ ਤਕਲੀਫਾਂ ਹੋ ਰਹੀਆਂ ਹੈ, ਮੈਂ ਸਮਝਦਾ ਇਹ ਬਹੁਤ ਵੱਡਾ ਇਹਨਾਂ ਦਾ ਵੀ ਰੋਲ ਹੈ। ਇਹ ਬੜੀ ਸ਼ਰਮ ਦੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਵਾਸਤੇ ਤੇ ਸੁਨੀਲ ਜਾਖੜ ਜੀ ਵਾਸਤੇ, ਜੋ ਆਪਦਾ ਬਣਦਾ ਰੋਲ ਅਦਾ ਨਹੀਂ ਕਰ ਰਹੇ। ਦੇਖੋ, ਕੱਲ੍ਹ ਸਾਡੇ ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਜਾ ਕੇ ਜ਼ਖਮੀ ਸਾਥੀਆਂ ਨੂੰ ਮਿਲੇ ਤੇ ਪ੍ਰਦੇਸ਼ ਕਾਂਗਰਸ ਨੇ ਉਹਨਾਂ ਨੇ ਵਿਸ਼ਵਾਸ ਦਿਵਾਇਆ, ਜਿਹੜੇ ਜ਼ਖਮੀ ਕਿਸਾਨ ਹੈ ਅਸੀਂ ਇਹਨਾਂ ਦਾ ਇਲਾਜ ਕਰਾਵਾਂਗੇ। ਇਹ ਬਹੁਤ ਵਧੀਆ ਗੱਲ ਕੀਤੀ ਉਹਨਾਂ ਨੇ, ਮੈਂ ਉਹਨਾਂ ਦਾ ਜ਼ਿਲ੍ਹਾ ਕਾਂਗਰਸ ਕਮੇਟੀ ਨੂੰ ਧੰਨਵਾਦ ਵੀ ਕਰਦਾ ਹਾਂ। ਇਹ ਨਾਲ ਹੀ ਕੱਲ੍ਹ ਹਾਲੀ ਜੀ ਪੂਰੇ ਪੰਜਾਬ ਦੇ ਅੰਦਰ ਜ਼ਿਲ੍ਹਾ ਹੈੱਡਕੁਆਟਰਾਂ ਤੇ ਸਾਰੇ ਜ਼ਿਲ੍ਹਿਆਂ 'ਚ 11 ਵਜੇ ਤੋਂ ਲੈ ਕੇ 2 ਵਜੇ ਤੱਕ ਧਰਨੇ ਲਾਏ ਜਾ ਰਹੇ ਆ ਤੇ ਅਸੀਂ ਓਨਾ ਚਿਰ ਟਿਕਾਂਗੇ ਨਹੀਂ, ਸੜਕਾਂ ਤੇ ਰਹਾਂਗੇ। ਜਿਹੜੇ ਭਾਜਪਾ ਦੇ ਆਗੂ ਅੱਜ ਖੁੱਡਾਂ 'ਚ ਵੜੇ ਬੈਠੇ ਆ, ਆਪਦਾ ਬਣਦਾ ਫਰਜ਼ ਨਹੀਂ ਨਿਭਾਉਂਦੇ, ਅਸੀਂ ਇਹਨਾਂ ਨੂੰ ਖੁੱਡਾਂ 'ਚੋਂ ਕੱਢ ਕੇ ਇੱਥੇ ਲੈ ਕੇ ਆਵਾਂਗੇ ਤੇ ਮਜਬੂਰ ਕਰ ਦਿਆਂਗੇ ਪੰਜਾਬ ਦੀਆਂ ਕਿਸਾਨਾਂ ਦੀਆਂ ਮੰਗਾਂ ਮੰਨਣ ਵਾਸਤੇ। ਮੈਂ ਬਤੌਰ ਜ਼ਿਲ੍ਹਾ ਪ੍ਰਧਾਨ ਸੈਂਟਰ ਦੀ ਸਰਕਾਰ ਤੋਂ ਮੰਗ ਕਰਦਾ ਕਿ ਤੁਰੰਤ ਕਿਸਾਨਾਂ ਦੀਆਂ ਮੰਗਾਂ ਮੰਨੀਆਂ ਜਾਣ, ਗੋਲੀਆਂ ਨਾ ਵਰਸਾਈਆਂ ਜਾਣ, ਅਥਰੂ ਗੈਸ ਨਾ ਸੁੱਟੇ ਜਾਣ। ਕਿਸੇ ਨੇ ਏਅਰਪੋਰਟ ਜਾਂ ਹੋਰ ਕਾਰੋਬਾਰ ਜਾਣਾ, ਅੱਜ ਜੋ ਉੱਥੇ ਜਿਹੜੇ